ਹਾਂਜੀ ਦੋਸਤੋ, ਹਾਂ, ਜਿਹੜਾ ਸਵੇਰ ਸਵੇਰ ਦਾ ਸਮਾਂ ਹੁੰਦਾ, ਕਿੰਨਾ ਵਧੀਆ ਜਿਹਾ ਸਮਾਂ ਹੁੰਦਾ ਏ, ਸ਼ਾਂਤਮਈ ਮਾਹੌਲ ਜਿਹਾ ਹੁੰਦਾ ਨਾ ਚਾਰੇ ਪਾਸੇ, ਰੌਲਾ ਰੱਪਾ ਬਹੁਤ ਘੱਟ ਹੁੰਦਾ, ਐਨ ਸ਼ਾਂਤ ਮਾਹੌਲ ਹੁੰਦਾ। ਹਰ ਇੱਕ ਨਾ ਜਿਹੜਾ ਜੀਵ ਆ, ਜਿਹੜਾ ਪਰਮਾਤਮਾ ਨੇ ਬਣਾਏ ਹੋਏ ਆ ਨਾ, ਪਸ਼ੂ ਪੰਛੀ, ਐਨ ਸ਼ਾਂਤਮਈ ਮਾਹੌਲ ਦੇ ਵਿੱਚ ਹੁੰਦੇ ਆ। ਜਲਦੀ ਉੱਠਣ ਦਾ ਬਸ ਇੱਕੋ ਇਹੋ ਹੀ ਫਾਇਦਾ ਹੁੰਦਾ ਆਪਾਂ ਨੂੰ ਵੀ, ਕਿਉਂਕਿ ਸਵੇਰੇ ਸਵੇਰੇ ਜਿਹੜੀ ਤਾਜ਼ਗੀ ਆ, ਜਿਹੜਾ ਮਾਹੌਲ ਹੁੰਦਾ, ਉਹਦੇ ਨਾਲ ਨਾ ਸਾਡੇ ਮਨ ਨੂੰ ਥੋੜ੍ਹੀ ਸ਼ਾਂਤੀ ਮਿਲਦੀ ਆ। ਅੰਮ੍ਰਿਤ ਵੇਲੇ ਦੀ ਜਿਹੜੀ ਅਹਿਮੀਅਤ ਆ ਨਾ, ਇਸ ਕਰਕੇ ਵੱਧ ਕਿਹਾ ਜਾਂਦਾ ਹੈਗੀ ਵੀ ਆ। ਬਾਕੀ ਗੱਲ ਜੇਕਰ ਆਪਾਂ ਇਸ ਚੀਜ਼ ਨੂੰ ਮਹਿਸੂਸ ਕਰੀਏ ਤੇ ਵੱਖਰੇ ਵੱਖਰੇ ਨਾ ਪੰਛੀਆਂ ਦੀਆਂ ਜਿਹੜੀਆਂ ਆਵਾਜ਼ਾਂ, ਉਹ ਸਾਡੇ ਕੰਨਾਂ 'ਚ ਪੈਂਦੀਆਂ। ਕੋਈ ਵੀ ਚੀਜ਼ ਹੈ ਨਾ ਜਿਹੜੀ ਜਾਂ ਆਪਣੇ ਹੱਥੀਂ ਜਾਂ ਆਪਾਂ ਜਿਹਦੇ ਨਾਲ ਜੁੜਦੇ ਹਾਂ, ਆਪਣੀ ਮਿਹਨਤ ਹੁੰਦੀ ਆ, ਉਸ ਨੂੰ ਵੇਖਣ ਦੇ ਵਿੱਚ ਜਾਂ ਉਹਨੂੰ ਉਸ ਦੇ ਨਾਲ ਜੁੜਨ ਦੇ ਨਾਲ ਸਾਨੂੰ ਕਿੰਨੀ ਖੁਸ਼ੀ ਮਿਲਦੀ ਆ, ਉਸ ਚੀਜ਼ ਨੂੰ ਵੀ ਬੰਦਾ ਬਿਆਨ ਨਹੀਂ ਕਰ ਸਕਦਾ। ਬਾਕੀ ਇਸ ਨਾਲ ਬਲਿਹਾਰ ਜਾਈਏ ਉਸ ਪਰਮਾਤਮਾ ਤੋਂ ਜਿਸਨੇ ਇੰਨੀ ਸੋਹਣੀ ਕੁਦਰਤ ਬਣਾਈ ਆ, ਇੰਨੇ ਸੋਹਣੇ ਰੰਗ ਭਰੇ ਆ ਤੇ ਬੰਦੇ ਨੂੰ ਸਭ ਤੋਂ ਸੋਹਣਾ ਬਣਾਇਆ ਸੀ, ਇਨਸਾਨ ਨੂੰ ਸਭ ਤੋਂ ਸੋਹਣਾ ਜੀਵ ਬਣਾਇਆ, ਸਭ ਤੋਂ ਵੱਧ ਉਸ ਨੂੰ ਪਾਵਰ ਦਿੱਤੀ ਆ।
ਪਰ ਆਪਾਂ ਜਿਉਣਾ ਕਿੱਦਾਂ ਦਾ ਨਾ, ਉਹ ਪਰਮਾਤਮਾ ਨੇ ਸਭ ਨੂੰ ਸੋਝੀ ਦਿੱਤੀ ਆ, ਕਿੱਦਾਂ ਦੇ ਮਾਹੌਲ 'ਚ ਜਿਉਣਾ, ਕਿੱਦਾਂ ਦਾ ਮਾਹੌਲ ਬਣਾ ਕੇ ਜੀਣਾ। ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ ਇੱਕ ਬਚਨ ਹੈ ਵੀ ਜਿਸ ਦੀ ਕਿਰਪਾ ਨਾਲ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਵੀ ਇੰਨੇ ਪ੍ਰਕਾਰ ਭਾਵ ਕਿ ਤੂੰ ਜ਼ਿੰਦਗੀ ਦੇ ਵਿੱਚ ਤੈਨੂੰ ਇੰਨਾ ਕੁਛ ਮਿਲਿਆ, ਪਰ ਉਹਦਾ ਤੂੰ ਖਿਆਲ ਨਾ ਛੱਡ, ਉਹਨੂੰ ਚੇਤੇ ਵੀ ਕਰਿਆ ਕਰ। ਪੰਜਾਬੀਆਂ ਨੂੰ ਤਾਂ ਆਪਾਂ ਨੂੰ ਖਾਸ ਕਰਕੇ ਜਿਹੜੀ ਨਾ ਇੱਕ ਸੁਗਾਤ ਮਿਲੀ ਹੈ ਪੰਜਾਬ ਦੇ ਵਿੱਚ ਆਪਾਂ ਨੂੰ, ਜਿੱਥੇ ਇੰਨਾ ਸੋਹਣਾ ਮਾਹੌਲ, ਸਾਨੂੰ ਖਾਣ ਪੀਣ ਨੂੰ ਖੁੱਲ੍ਹਾ ਅਤੇ ਰਹਿਣ ਸਹਿਣ ਨੂੰ ਸਾਡੇ ਖੁੱਲ੍ਹੇ ਡੁੱਲ੍ਹੇ ਘਰ ਹੈ ਜਿੱਥੇ ਆਪਾਂ ਨੂੰ। ਪਰ ਜੇ ਖੁਦ ਆਪ ਹੀ ਆਪਾਂ ਗਲਤ ਰਸਤੇ ਤੁਰਦੇ ਹਾਂ, ਫਿਰ ਉਹਦੇ ਵਿੱਚ ਨਾ ਪਰਮਾਤਮਾ ਵੀ ਕੀ ਕਰੂਗਾ। ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਬਚਨ ਹੈ। ਦੋਸਤੋ, ਇਹ ਚੀਜ਼ਾਂ ਨਾ ਪੈਸਿਆਂ ਨਾਲ ਨਹੀਂ ਮਿਲਦੀਆਂ, ਇਹ ਪਿਆਰ ਨਾਲ ਮਿਲਦੀਆਂ। ਜਿਹੜਾ ਇਹਨਾਂ ਦੇ ਵਿੱਚੋਂ ਆਨੰਦ ਆਪਾਂ ਨੂੰ ਆਉਂਦਾ ਨਾ, ਉਹ ਦੁਨੀਆ ਦੇ ਕਿਸੇ ਮਹਿੰਗੇ ਮਹਿੰਗੇ ਹੋਟਲਾਂ 'ਚੋਂ ਨਹੀਂ ਆ ਸਕਦਾ। ਘਰ, ਆਪਣੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਆਨੰਦ ਆਉਂਦਾ, ਆਪਣੇ ਹੱਥੀਂ ਕੋਈ ਚੀਜ਼ ਆਪਾਂ ਤਿਆਰ ਕਰ ਰਹੇ ਹਾਂ, ਉਹ ਉਸ ਨੂੰ ਵੇਖਣ ਦੇ ਵਿੱਚ, ਉਹਦੇ ਨਾਲ ਜੁੜਨ ਦੇ ਨਾਲ ਜਿਹੜਾ ਸਾਨੂੰ ਸਕੂਨ ਆਉਂਦਾ, ਉਹ ਮਹਿੰਗੇ ਮਹਿੰਗੇ ਹੋਟਲਾਂ 'ਚੋਂ ਨਹੀਂ ਆ ਸਕਦਾ। ਕਿਉਂਕਿ ਆਪਾਂ ਦੁਨੀਆਂਦਾਰੀ ਦੇ ਵਿੱਚ ਵਿਚਰਦੇ ਹਾਂ। ਮਹਿੰਗੇ ਮਹਿੰਗੇ ਹੋਟਲਾਂ ਦੇ ਵਿੱਚ ਰਹਿਣ ਵਾਲੇ ਲੋਕ ਵੀ ਆਪਾਂ ਨੂੰ ਵਾਧੂ ਮਿਲਦੇ ਆ, ਪਰ ਉਹ ਕਹਿੰਦੇ ਆ ਵੀ ਜਿਹੜੀ ਤੁਹਾਡੀ ਜ਼ਿੰਦਗੀ ਹੈ ਨਾ, ਸਾਡੇ ਤੋਂ ਕਿਤੇ ਨਾ 100 ਗੁਣਾ ਚੰਗੀ ਆ। ਇਸ ਲਈ ਨਾ ਜਿੰਨਾ ਹੋ ਸਕਦਾ ਆਪਾਂ ਨੂੰ ਜਲਦੀ ਉੱਠੀਏ, ਉਸ ਪਰਮਾਤਮਾ ਦਾ ਸ਼ੁਕਰ ਕਰੀਏ ਅਤੇ ਆਪਣੇ ਘਰ ਦੇ ਕੰਮਕਾਰ ਹੈ ਨਾ ਆਪਾਂ ਸਮੇਂ ਸਿਰ ਕਰਦੇ ਰਹੀਏ ਅਤੇ ਜ਼ਿੰਦਗੀ ਆਪਣੇ ਆਪ ਹੀ ਵਧੀਆ।